ਕੱਲ੍ਹ ਕਪੂਰਥਲਾ ਦੇ ਵਿੱਚ punjab police ਅਤੇ ਗੈਂਗਸਟਰਾਂ ਵਿਚਕਾਰ ਹੋਈ ਮੁੱਠਭੇੜ ਦੌਰਾਨ punjab police ਦਾ ਇੱਕ ਜਵਾਨ ਕੁਲਦੀਪ ਸਿੰਘ ਬਾਜਵਾ ਸ਼ਹੀਦ ਹੋ ਗਿਆ, ਜਿਸ ਤੋਂ ਬਾਅਦ ਇਸ ਘਟਨਾ ਬਾਰੇ ਜਾਣਕਾਰੀ ਦਿੰਦਿਆਂ ਜਲੰਧਰ ਰੇਂਜ ਦੇ ਆਈ ਜੀ ਗੁਰਸ਼ਰਨ ਸਿੰਘ ਸੰਧੂ ਨੇ ਕਿਹਾ ਕਿ ਇਸ ਘਟਨਾ ਦੌਰਾਨ ਤਿੰਨ ਗੈਂਗਸਟਰ ਗ੍ਰਿਫਤਾਰ ਕਰ ਲਏ ਗਏ ਨੇ, ਜਿਨ੍ਹਾਂ ਦੇ ਉੱਤੇ ਫਗਵਾੜਾ ਅਤੇ ਗੁਰਾਇਆ ਦੇ ਇਲਾਕਿਆਂ ਦੇ ਵਿੱਚ ਵੱਖ-ਵੱਖ ਮਾਮਲੇ ਦਰਜ ਨੇ। ਅਤੇ ਹੋਰ ਇਸ ਮਾਮਲੇ ਬਾਰੇ ਜਾਣਕਾਰੀ ਦਿੰਦਿਆਂ ਆਈ ਜੀ ਗੁਰਸ਼ਰਨ ਸਿੰਘ ਸੰਧੂ ਨੇ ਦੱਸਿਆ।
ਔਰ ਇਹਨਾਂ ਦੇ ਖਿਲਾਫ ਪਰਚੇ ਰਜਿਸਟਰ ਹੋਏ ਸੀਗੇ ਪਹਿਲਾਂ।
ਕਿਸ ਕਿਸ ਤਰ੍ਹਾਂ ਦੇ?
ਆ ਇੱਕ ਦੇ ਖਿਲਾਫ ਮਰਡਰ ਦਾ ਸੀਗਾ, ਕੁਝ ਤਿੰਨ ਸੌ ਬਿਆਸੀ, ਤਿੰਨ ਸੌ ਬਾਨਵੇਂ ਟਾਈਪਸ ਵੀ ਹੈ। ਡਿਟੇਲ ਸਾਰੀ ਦੀ ਸਾਰੀ ਦਿੱਤੀ ਹੋਈ ਹੈ ਪ੍ਰੈਸ ਨੋਟ ਦੇ ਵਿੱਚ।
ਕਿੰਨੀ ਉਮਰ ਹੈ ਸਰ ਇਹਨਾਂ ਦੀ? ਉਮਰ ਕਿੰਨੀ ਹੈ?
ਹਾਂਜੀ, ਇਹ ਲਗਭਗ ਪੰਤਾਲੀ ਜਾਂ ਚਾਲੀ ਇੱਥੇ ਦੇ ਹੈਗੇ ਨੇ।
ਇਹਨਾਂ ਦੀ ਉਮਰ ਕਿੰਨੀ ਹੈ?
ਕਿੱਥੋਂ ਦੇ ਰਹਿਣ ਵਾਲੇ?
ਆ ਇਹ ਇੱਕ ਆਲੇ ਦੁਆਲੇ ਦੇ ਹੈਗੇ ਨੇ, ਇੱਕ ਬਹਿਰਾਮ ਦਾ ਆ, ਇੱਕ ਬਾਹਮਣੀਆਂ ਪਿੰਡ ਸ਼ਾਹਕੋਟ ਥਾਣੇ ਦਾ ਆ, ਇੱਕ ਲੁਧਿਆਣੇ ਦਾ ਹੈਗਾ। ਇਸ ਤਰ੍ਹਾਂ ਕਰਕੇ ਆਸ-ਪਾਸ ਦੇ ਇਲਾਕਿਆਂ ਦੀ ਹੈ।
ਸਰ ਜਿਹੜਾ
ਨਹੀਂ, ਗੱਡੀ ਲੁੱਟਣ ਤੋਂ ਇਲਾਵਾ ਤਾਂ ਨਹੀਂ ਕੋਈ ਮੋਟਿਵ ਸੀਗਾ ਇਹਨਾਂ ਦਾ?
ਗੱਡੀ ਵੀ ਲੁੱਟਣਾ ਮੋਟਿਵ ਸੀਗਾ, ਗੱਡੀ ਗਨ ਪੁਆਇੰਟ ਤੇ ਗੱਡੀ ਖੋਹੀ ਗਈ।
ਇਹ ਗੱਡੀਆਂ ਲੁੱਟਦੇ ਆ ਜੀ ਇਹ?
ਹਾਂ, ਇਹ ਗੱਡੀ ਆਬਵੀਅਸਲੀ ਕਿਉਂਕਿ ਪਹਿਲਾਂ ਅਲਾਂਟਰਾ ਕਾਰ ਜਿਹੜੀ ਸੀਗੀ, ਉਸ ਬਾਰੇ ਪਤਾ ਲੱਗੂਗਾ ਕਿ ਉਹਨਾਂ ਨੇ ਚੋਰੀ ਕੀਤੀ ਆ ਕਿ ਲੁੱਟੀ ਆ ਜਾਂ ਖੋਹੀ ਆ, ਇਹਦੇ ਬਾਰੇ ਤਫਤੀਸ਼ ਕੀਤੀ
ਦਿੱਲੀ ਵਾਲੇ
ਸਰ, ਜਿਹੜੇ ਗ- ਆਪਣੇ ਕਾਂਸਟੇਬਲ ਨੂੰ ਗੋਲੀ ਲੱਗੀ ਹੈ, ਇਹਦੇ ਕੋਲ ਕੋਈ ਵੈਪਨ ਵਗੈਰਾ ਨਹੀਂ ਸੀਗਾ?
ਜਾਊਗੀ।
ਇਹਨੇ ਕੋਈ ਜਵਾਬੀ ਕਾਰਵਾਈ ਕੀਤੀ ਹੈ?
ਐਕਚੁਅਲੀ ਵੈਪਨ ਪੁਲਿਸ ਪਾਰਟੀ ਕੋਲ ਹੁੰਦੇ ਆ, ਲੇਕਿਨ ਉਹ ਇੱਕਦਮ ਜਦੋਂ ਬਾਹਰ ਉਤਰਿਆ, ਅਬਰਪਟਲੀ ਉਹਨਾਂ ਨੇ ਫਾਇਰਿੰਗ ਸ਼ੁਰੂ ਕਰਤੀ।
ਓਕੇ ਓਕੇ।
ਹਾਂ,
ਇਸ ਆਪਰੇਸ਼ਨ ਦੇ ਵਿੱਚ ਫਿਲੌਰ ਪੁਲਿਸ ਨੇ ਵੀ help ਕੀਤੀ ਜੀ?
ਨਹੀਂ, we had the information he was unarmed.
ਨਹੀਂ ਨਹੀਂ, ਇੱਦਾਂ ਨਹੀਂ ਸੀ, ਅਨਾਮਡ ਵਾਲੀ ਕੋਈ ਗੱਲ ਨਹੀਂ ਸੀਗੀ। ਪੁਲਿਸ ਪਾਰਟੀ ਜਦੋਂ ਵੀ ਜਾਂਦੀ ਆ, ਉਹਨਾਂ ਦੇ ਨਾਲ ਵੈਪਨ ਹੁੰਦੀ ਹੈ। ਐਸਐਚਓ ਆਪ ਸੀਗਾ ਨਾਲ।
ਮੇਨ
ਸਰ, ਇਹ ਜਿਹੜੇ
ਅੱਛਾ, ਐਸੇ
ਮੇਨ ਵਕੂਆ ਗੁਰਾਇਆਂ ਦਾ ਜੀ, ਬੜੇ ਪਿੰਡ ਦਾ ਹੈ ਜਿਹੜਾ ਮੇਨ ਵਕੂਆ ਹੈ।
ਹਾਂ, ਬੜਾ ਪਿੰਡ, ਥਾਣਾ ਫਿਲੌਰ ਪੈਂਦਾ ਹੈ, ਥਾਣਾ ਫਿਲੌਰ।
ਤੇ ਪਰਚਾ ਫਿਰ ਐਫ ਆਈ ਆਰ ਕਿੱਥੇ ਦਰਜ ਹੋਈ ਹੈ ਜੀ? ਲਓ।
ਧਿਆਨ ਨਾਲ, ਧਿਆਨ ਨਾਲ।
ਇੱਕ ਸਰ, ਜਿਹੜੇ ਗੈਂਗਸਟਰ ਕੋਲੋਂ ਇਹ ਵੈਪਨ ਰਿਕਵਰ ਹੋਇਆ, ਉਹਦੇ ਬਾਰੇ ਕੁਝ ਪਤਾ ਲੱਗ ਪਾਇਆ ਕਿ ਉਹ ਕਿ ਵੈਪਨ?
ਇਹ ਵੈਪਨ ਦੀ ਡਿਟੇਲ ਸਾਰੀ ਪ੍ਰੈਸ ਨੋਟ ਦਿੱਤੀ ਗਈ ਹੈ ਜੀ, ਕਿਹਦੇ ਕਿਹਦੇ ਕੋਲ ਕੀ ਕੀ ਰਿਕਵਰ ਹੋਇਆ, ਉਹ ਸਾਰੇ ਦਾ ਸਾਰਾ ਅਸੀਂ ਇਨਕਾਰਪੋਰੇਟ ਕੀਤਾ ਹੋਇਆ ਜੀ।
ਕੋਈ ਇਹ ਵੀ ਜ਼ਖਮੀ ਹੈਗੇ ਨੇ ਗੈਂਗਸਟਰ ਦੇ ਵੀ? ਕਹਿੰਦੇ ਗੋਲੀਆਂ ਕੁਝ ਲੱਗੀਆਂ ਦੋ ਤਿੰਨ ਦੇ।
ਐਕਸਚੇਂਜ ਆਫ ਫਾਇਰ ਹੋਇਆ ਹੈ, ਉਸ ਦੀ ਡਿਟੇਲ ਜਿਹੜੀ ਹੈਗੀ ਅਜੇ ਨਹੀਂ ਪਤਾ ਹੈਗੀ, ਲੇਕਿਨ ਐਕਸਚੇਂਜ ਆਫ ਫਾਇਰ ਹੋਇਆ। ਪੁਲਿਸ ਪਾਰਟੀ ਨੇ ਬਹਾਦਰੀ ਨਾਲ ਮੁਕਾਬਲਾ ਕੀਤਾ ਔਰ ਕਲਪਰੇਟਸ ਨੂੰ ਫੜਨ ਵਾਸਤੇ ਆਪਣੇ ਪੂਰੀ ਵਾਹ ਲਾਈ।
ਕਿੰਨੇ ਕਿੰਨੇ
ਤਿੰਨ ਗੈਂ ਤਿੰਨ ਗੈਂਗਸਟਰ ਜਿਹੜੇ ਰਾਉਂਡ ਅਪ ਹੈ, ਉਹ ਇਸ ਵੇਲੇ ਜਲੰਧਰ ਹਸਪੀਟਲ 'ਚ ਐਡਮਿਟ ਹੈ ਜੀ।
ਹਾਂ, ਦੱਸੋ ਜੀ।
ਹਸਪੀਟਲ ਚ।
ਤੇ ਟੋਟਲ ਚਾਰ ਜਣੇ ਸੀ, ਜ਼ਿਆਦਾ ਸੀ?
ਚਾਰ ਸੀ, ਚਾਰ।
ਇਹ ਗੈਂਗਸਟਰਾਂ ਦਾ ਕੋਈ ਵੱਡੇ ਲੈਵਲ ਤੇ, ਇੰਟਰਨੈਸ਼ਨਲ ਲੈਵਲ ਤੇ ਤਾਂ ਨਹੀਂ ਕੋਈ ਸੰਬੰਧ ਜੀ?
ਹਾਂ, ਇਹ ਸਾਰਾ ਹੁਣ ਸਬਜੈਕਟ ਟੂ ਇਨਵੈਸਟੀਗੇਸ਼ਨ ਹੈ, ਇਹ ਅਸੀਂ ਹੁਣ ਤਫਤੀਸ਼ ਕਰ ਰਹੇ ਹਾਂ, ਉਸ 'ਚ ਸਾਰੀ ਗੱਲ ਸਾਹਮਣੇ ਆਊਗੀ, ਅਸੀਂ ਤੁਹਾਨੂੰ ਦੱਸਾਂਗੇ।
ਸਰ, ਜਿਹੜਾ ਕਾਂਸਟੇਬਲ ਮਾਰਿਆ ਗਿਆ, ਉਹਦੇ ਪਰਿਵਾਰ ਦੀ ਕੋਈ ਵਿਭਾਗ ਵੱਲੋਂ ਮਦਦ?
ਹਾਂ, ਅਸੀਂ ਕਰਾਂਗੇ ਜੋ ਪੰਜਾਬ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਜੋ ਵੀ ਇੱਕ ਸ਼ਹੀਦ ਪੁਲਿਸ ਕਰਮਚਾਰੀ ਵਾਸਤੇ ਜੋ ਗਵਰਨਮੈਂਟ ਪਾਲਿਸੀ ਹੈ, ਉਸ ਮੁਤਾਬਕ ਸਾਰੇ ਦੇ ਸਾਰਾ ਇਹ ਕੀਤਾ ਜਾਏਗਾ।
ਜਿਸ ਤਰ੍ਹਾਂ ਪਹਿਲਾਂ ਨਕੋਦਰ ਦੇ ਵਿੱਚ ਗੈਂਗਸਟਰਾਂ ਵੱਲੋਂ ਪੁਲਿਸ ਮੁਲਾਜ਼ਮ ਮਾਰਿਆ ਗਿਆ, ਹੁਣ ਇਹ ਕਿਸ ਤਰ੍ਹਾਂ ਲੱਗਦਾ ਜੀ?
ਹਾਂਜੀ,
ਜਿਸ ਤਰ੍ਹਾਂ ਪਹਿਲਾਂ ਨਕੋਦਰ ਦੇ ਵਿੱਚ ਪੁਲਿਸ ਮੁਲਾਜ਼ਮ ਸ਼ਹੀਦ ਹੋ ਗਿਆ, ਹੁਣ ਇੱਕ ਹੋਰ, ਕਿਸ ਤਰ੍ਹਾਂ ਲੱਗਦਾ ਪੰਜਾਬ ਦੇ ਹਾਲਾਤ?
ਆ ਇਸ ਤਰ੍ਹਾਂ ਹੈ ਕਿ ਪੁਲਿਸ ਗੈਂਗਸਟਰ ਦੇ ਖਿਲਾਫ ਬੜੀ ਬਹਾਦਰੀ ਨਾਲ ਅ, ਕਾਰਵਾਈ ਕਰ ਰਹੀ ਹੈ ਔਰ ਜਿੱਥੇ ਜਿੱਥੇ ਵੀ ਕੋਈ ਸਾਨੂੰ ਗੈਂਗਸਟਰ ਦੀ ਗਤੀਵਿਧੀ ਬਾਰੇ ਇਤਲਾਹ ਮਿਲਦੀ ਆ, ਅ, ਪੁਲਿਸ ਵੱਲੋਂ ਰਿਸਪਾਂਸ ਜਿਹੜਾ ਹੈਗਾ ਆ ਬੜਾ ਪੋਜ਼ਿਟਿਵ, ਪ੍ਰੌਮਪਟ, ਫੋਰਸੀਬਲ ਹੈਗਾ ਆ ਔਰ ਇਹ ਗੈਂਗਸਟਰ ਦੀਆਂ ਗਤੀਵਿਧੀਆਂ ਅ, ਨੂੰ ਠੱਲ ਪਾਉਣ ਵਾਸਤੇ punjab police ਲਗਾਤਾਰ ਕੋਸ਼ਿਸ਼ਮੰਦ ਆ ਔਰ ਸਾਡੇ ਜਵਾਨ ਅ, ਆਪਣੀ ਜਾਨ ਦੀ ਪਰਵਾਹ ਵੀ ਨਾ ਕਰਦੇ ਹੋਏ ਗੈਂਗਸਟਰਸ ਦਾ ਬਹਾਦਰੀ ਨਾਲ ਮੁਕਾਬਲਾ ਕਰ ਰਹੇ ਆ।
ਸਰ, ਲੜਕਾ ਜਿਹੜਾ ਡੈਥ ਹੋਈ ਸਰ, ਲੜਕਾ ਕਿੱਥੋਂ ਦਾ ਰਹਿਣ ਵਾਲਾ ਸੀਗਾ ਔਰ ਉਹਦਾ ਫੈਮਿਲੀ ਬੈਕਗ੍ਰਾਉਂਡ ਕਿੱਦਾਂ ਦਾ ਸੀ ਜੀ ਡੈਥ ਹੋਈ ਮੁੰਡੇ ਦੀ?
ਤੁਹਾਨੂੰ
ਅ, ਜਿਹੜਾ ਜਿਹੜਾ ਸ਼ਹੀਦ ਹੋਇਆ,
ਹਾਂਜੀ।
ਕਮਲਪ੍ਰੀਤ।
ਹਾਂਜੀ, ਕਮਲ ਕਮਲਪ੍ਰੀਤ
ਜਿਹੜਾ ਹਾਂ ਕਮਲਪ੍ਰੀਤ, ਉਹ ਅ, ਗੁਰਦਾਸਪੁਰ ਡਿਸਟ੍ਰਿਕਟ ਦਾ ਰਹਿਣ ਵਾਲਾ ਹੈ।
ਕਮਲਪ੍ਰੀਤ।
ਕਲਾਨੌਰ ਥਾਣੇ ਦੇ ਵਿੱਚ ਪਿੰਡ ਹੈਗਾ ਆ ਸ਼ਾਹਪੁਰ, ਅ, ਉੱਥੇ ਦਾ ਰਿਹਾਇਸ਼ੀ ਹੈਗਾ ਹੈ ਔਰ ਇਸ ਵੇਲੇ ਉਹ ਇੱਥੇ ਕਪੂਰਥਲੇ ਹੀ ਸਦਰ ਥਾਣੇ ਦੇ ਜਿਹੜੇ ਕੁਆਟਰਸ ਹੈਗੇ ਨੇ, ਉੱਥੇ ਰਹਿ ਰਿਹਾ ਸੀ।
ਜੀ ਜੀ ਸਰ। ਸਰ, ਉਹਦੇ ਫਾਦਰ ਵੀ ਪੁਲਿਸ 'ਚ ਹੀ ਸੀਗੇ ਜੀ?
ਉਹਦੇ ਫਾਦਰ ਵੀ ਪੁਲਿਸ 'ਚ ਸੀਗੇ ਔਰ ਉਹਨਾਂ ਦੇ, ਹਾਂਜੀ
ਉਹਨਾਂ ਦੀ ਪੋਸਟ ਤੇ ਸੀਗਾ ਸਰ, ਉਹਨਾਂ ਦੇ ਆਈ ਜੀ ਰੈਂਕ।
ਕੰਪੈਸ਼ਨੇਟ ਗਰਾਊਂਡ ਤੇ ਮਿਲਿਆ, ਕੰਪੈਸ਼ਨੇਟ ਗਰਾਊਂਡ ਤੇ ਸਰਵਿਸ ਮਿਲੀ ਹੋਈ ਸੀ ਸਰ।
ਹਾਂਜੀ ਹਾਂ, ਫਾਦਰ ਦੀ ਜਗ੍ਹਾ ਤੇ ਪਰਚਾ ਹੋਇਆ।
ਸਰ, ਹੁਣ ਨੈਕਸਟ ਲਾਈਨ ਆਫ ਐਕਸ਼ਨ ਜਿਹੜਾ ਹੈ, ਜਲੰਧਰ ਦਿਹਾਤੀ ਪੁਲਿਸ ਕਰੇਗੀ ਜਾਂ ਜੁਆਇੰਟ ਆਪਰੇਸ਼ਨ ਕਪੂਰਥਲਾ ਐਂਡ?
ਸਰ, ਇਹ ਜਿਹੜੇ
ਪਰਚਾ ਜਿਹੜਾ ਹੈਗਾ ਜੀ ਜਲੰਧਰ ਦਿਹਾਤੀ ਦੇ ਵਿੱਚ ਰਜਿਸਟਰ ਹੋਇਆ ਹੋਇਆ ਹੈ। ਸੋ ਇਹਦੀ ਜਿਹੜੀ ਤਹਿਕੀਕਾਤ, ਇਨਵੈਸਟੀਗੇਸ਼ਨ ਹੈਗੀ ਆ, ਉਹ ਜਲੰਧਰ ਦਿਹਾਤੀ ਪੁਲਿਸ ਵੱਲੋਂ ਕੀਤੀ ਜਾਊਗੀ।
ਓਕੇ ਜੀ। ਹੂੰ ਓਕੇ
ਜਿਹੜੀ ਅ, ਖੋਹ ਦਾ ਪਰਚਾ ਹੋਇਆ ਆ ਅ, ਫਗਵਾੜੇ, ਅ,
ਓਕੇ ਓਕੇ, ਉਹ
ਹਾਂਜੀ।
ਉਹ ਉਹਦੀ
Sir, any correlated
Kapurthala police.
ਜਿਸ ਤਰ੍ਹਾਂ ਗੈਂਗਸਟਰਾਂ ਦੇ ਕੋਲ ਹਥਿਆਰ ਜਿਹੜੇ ਨਿਊ ਟੈਕਨੋਲੋਜੀ ਦੇ ਆ, ਪੁਲਿਸ ਦੇ ਕੋਲ ਹਥਿਆਰ ਜਿਹੜੇ ਉਹ ਟੈਕਨੋਲੋਜੀ ਦੇ ਨੇ, ਇਸ ਤਰ੍ਹਾਂ ਲੱਗਦਾ ਨਹੀਂ ਕਿ ਪੁਲਿਸ ਨੂੰ ਨਿਊ ਹਥਿਆਰ ਮਿਲਣੇ ਚਾਹੀਦੇ ਆ?
with drugs?
ਨਹੀਂ, ਪੁਲਿਸ ਕੋਲ ਵੀ ਕਾਫੀ ਮਾਡਰਨ ਹਥਿਆਰ ਹੈਗੇ ਨੇ। ਕੋਈ ਅਹ, ਇਹ ਤੇ ਨਹੀਂ ਹੈਗਾ। ਪੁਲਿਸ ਦੀ ਮਾਡਰਨਾਈਜੇਸ਼ਨ ਔਰ ਨਵੇਂ ਹਥਿਆਰ ਐਕਵਾਇਰ ਕਰਨ ਤੇ ਬਹੁਤ ਸਾਰਾ ਫੰਡ ਸਾਡੇ ਕੋਲ ਹੈਗਾ ਹੈ ਔਰ ਪਿੱਛੇ ਜਿਹੇ ਅਸੀਂ ਬਹੁਤ ਮਾਡਰਨ ਵੈਪਨਸ ਐਕਵਾਇਰ ਵੀ ਕੀਤੇ ਹੋਏ ਆ। ਪੁਲਿਸ ਦੀ ਫਾਇਰ ਪਾਵਰ ਜਿਹੜੀ ਹੈਗੀ ਆ, ਇਹ ਅੱਜ ਦੀ ਤਰੀਕ ਦੇ ਵਿੱਚ ਕਾਫੀ ਅੱਛੀ, ਸਫੀਸ਼ੀਐਂਟ ਹੈ।
Sir, any correlation with drugs or terrorism or or both?
ਇਹ ਐਸਟੈਬਲਿਸ਼ ਕੀਤਾ ਜਾਊਗਾ ਜੀ in the course of investigation. ਅਜੇ ਹੁਣ ਇਮੀਡੀਏਟਲੀ ਕੋਈ ਗੱਲ ਇਸ ਤਰ੍ਹਾਂ ਦੀ ਕਹਿਣਾ ਪ੍ਰੀਮੈਚੁਰ ਹੋਊਗਾ।
Sir, Kapurthala ਨਾਲ ਸੰਬੰਧਿਤ
sir, ਇਹ ਜਿਹੜੀ ਕ੍ਰਿਮੀਨਲ ਐਕਟੀਵਿਟੀਜ਼ ਵੱਧ ਰਹੀਆਂ ਜਿਹੜੇ।
ਇਹ sir, gangsters are operating from uh, jails and their kingpin is uh, from Canada, is uh, ਮਤਲਬ their directions received from.
ਉਸ ਦੇ ਵਿੱਚ ਵੀ ਅ, ਹੁਣ ਸਾਰਾ ਸਾਡਾ ਸਟੇਟ ਲੈਵਲ ਤੇ ਐਕਸ਼ਨ ਜਾਰੀ ਆ। ਅ, ਲਗਾਤਾਰ ਜੇਲ੍ਹਾਂ ਤੇ ਵੀ ਗੈਂਗਸਟਰਾਂ ਦੀਆਂ ਗਤੀਵਿਧੀਆਂ ਨੂੰ ਕਾਬੂ ਪਾਉਣ ਵਾਸਤੇ ਯਤਨ ਹੋ ਰਹੇ ਆ। ਟੈਕਨੋਲੋਜੀਕਲੀ, ਫਿਜ਼ੀਕਲੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਆ ਔਰ ਪਹਿਲਾਂ ਨਾਲੋਂ ਸਥਿਤੀ ਅ, ਵਾ- ਕਾਫੀ ਸੁਧਾਰ ਆਇਆ।
ਸਰ, ਇੱਕ ਕਪੂਰਥਲਾ ਦੇ ਵਿੱਚ ਵੀ ਕਿਡਨੈਪਿੰਗ ਹੋਈ ਸੀ ਗਾਇਜੀ ਡਾਂਗਾ ਦੇ ਵਿੱਚ, ਇੱਕ ਬਜ਼ੁਰਗ ਨੂੰ ਚੱਕਿਆ ਗਿਆ ਗੈਂਗਸਟਰਾਂ ਵੱਲੋਂ, ਸਾਢੇ ਤਿੰਨ ਕਰੋੜ ਰੁਪਏ ਫਿਰੌਤੀ ਮੰਗੀ ਗਈ, ਲੇਕਿਨ ਉਹ ਡਿਸਕਲੋਜ਼ ਨਹੀਂ ਕੀਤਾ ਗਿਆ ਪੁਲਿਸ ਵੱਲੋਂ ਔਰ ਮੇਰੇ ਖਿਆਲ ਬਜ਼ੁਰਗ ਵਾਪਸ ਵੀ ਆ ਗਏ ਨੇ। ਉਹਦੇ ਬਾਰੇ ਥੋੜਾ ਬਰੀਫ ਕਰ ਦਿਓ ਕਿ ਕੀ ਸੀ ਅਸਲ ਮਾਮਲਾ।
ਉਹ ਸਾਰੀ ਡਿਟੇਲ ਜਿਹੜੀ ਹੈਗੀ ਆ, ਉਹਦੇ ਚ ਅ, ਜਿਹੜਾ ਹੈਗਾ ਸੈਪਰੇਟਲੀ ਇਸ ਨਾਲੋਂ ਡਿਸੋਸੀਏਟ ਕਰਕੇ ਇੱਕ ਸੈਪਰੇਟ ਕਰ ਲਾਂਗੇ। ਅ, ਲੇਕਿਨ ਉਹਦੇ 'ਚ ਵੀ ਪੁਲਿਸ ਨੇ ਬੜੀ ਮੁਸਤੈਦੀ ਨਾਲ ਕੰਮ ਕੀਤਾ। ਲਗਾਤਾਰ in large numbers police involve ਹੋ ਕੇ ਇਸ ਗੱਲ ਨੂੰ ਅਸੀਂ ਯਕੀਨੀ ਬਣਾਇਆ ਕਿ ਨਾ ਕੋਈ ਰੈਂਸਮ ਪੇ ਕੀਤਾ ਜਾਵੇ ਔਰ ਸੇਫਲੀ ਜਿਹੜਾ ਅ, ਜਿਹੜਾ ਬੰਦਾ ਕਿਡਨੈਪ ਕੀਤਾ ਗਿਆ ਸੀ, ਉਹ ਵੀ ਘਰ ਵਾਪਸ ਆ ਗਿਆ।
ਔਰ ਅਸੀਂ ਬਹੁਤ ਜਲਦ ਸਾਰੇ ਦੇ ਸਾਰੇ ਗੈਂਗਸਟਰਸ ਨੂੰ ਵੀ ਅਰੈਸਟ ਕਰ ਲਵਾਂਗੇ।
ਸਰ, ਇਹ ਜਿਹੜੀਆਂ ਕ੍ਰਿਮੀਨਲ ਐਕਟੀਵਿਟੀਜ਼ ਵੱਧ ਰਹੀਆਂ ਨੇ, ਇਹਦੇ ਪਿੱਛੇ ਇਸ ਤਰ੍ਹਾਂ ਨਹੀਂ ਲੱਗਦਾ ਕਿ ਜਿਹੜੀ ਈਜ਼ੀ ਵੈਪਨ ਸਪਲਾਈ ਔਰ ਕ੍ਰਿਮੀਨਲਸ ਨੂੰ ਇਹ ਅ, ਆਸਾਨੀ ਨਾਲ ਅ, ਮਿਲ ਰਿਹਾ ਸਟੇਟ ਦੇ ਵਿੱਚ?
ਔਰ ਵੈਪਨ ਸਪਲਾਈ ਦੇ ਵੀ ਸੋਰਸਸ ਟੂ ਸਮ ਐਕਸਟੈਂਟ ਇਸ ਗੱਲ ਨੂੰ ਐਟਰੀਬਿਊਟ ਕੀਤਾ ਜਾ ਸਕਦਾ ਆ। ਕ੍ਰਿਮੀਨਲ ਐਕਟੀਵਿਟੀਜ਼ ਜਿਹੜੀਆਂ ਹੈਗੀਆਂ ਨੇ, ਅਹ ਉਹ ਉਹਨਾਂ 'ਚ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਆ। ਕਈ ਵਾਰੀ ਦੋ ਤਿੰਨ ਇਨਸੀਡੈਂਟ ਹੋ ਜਾਣ ਇਨ ਕੁਇਕ ਸਕਸੈਸ਼ਨ, ਲੱਗਦਾ ਹੈ ਕਿ ਕ੍ਰਿਮੀਨਲ ਐਕਟੀਵਿਟੀ ਵੱਧ ਗਈ ਆ। On the whole situation under check ਹੈਗੀ ਆ। ਅਹ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ ਕਿ ਕ੍ਰਿਮੀਨਲ ਐਕਟੀਵਿਟੀ ਵੱਧ ਗਈ ਆ। ਹਾਂ, ਇਨ ਕੁਇਕ ਸਕਸੈਸ਼ਨ ਜੇ ਕੋਈ ਇਨਸੀਡੈਂਟ ਹੋ ਜਾਵੇ ਤੇ ਇਸ ਤਰ੍ਹਾਂ ਦੀ ਇੱਕ ਭਾਵਨਾ ਅਮ, ਜਾਂਦੀ ਹੈਗੀ ਆ ਕਿ ਇੱਕਦਮ ਸਪਰਟ ਇਨ ਕ੍ਰਿਮੀਨਲ ਐਕਟੀਵਿਟੀਜ਼ ਹੋਇਆ, ਪਰ ਇਸ ਤਰ੍ਹਾਂ ਦੀ ਕੋਈ ਗੱਲ ਹੈ ਨਹੀਂ।
ਠੀਕ।
ਜਿਹੜਾ ਤੁਹਾਡਾ ਆਪਰੇਸ਼ਨ ਈਗਲ ਚੱਲ ਰਿਹਾ ਸੀ, ਉਹ ਬੜਾ ਉਸ ਦਿਨ ਬੜਾ ਐਪਰੀਸ਼ੀਏਸ਼ਨ ਕਦਮ ਸੀਗਾ ਪੁਲਿਸ ਦਾ ਕਿ ਜਿੱਦਾਂ ਇੱਦਾਂ ਦੀ ਘਟਨਾਵਾਂ ਰੋਕਣ ਵਾਸਤੇ ਆਪਰੇਸ਼ਨ ਈਗਲ ਲਗਾਤਾਰ ਚੱਲਣ ਦੀ ਜ਼ਰੂਰਤ ਸਮਝਦੇ ਹੋ ਤੁਸੀਂ?
ਇਸ ਤਰ੍ਹਾਂ ਦੇ ਆਪਰੇਸ਼ਨਸ ਲਗਾਤਾਰ ਅਸੀਂ ਚਲਾਵਾਂਗੇ, ਅਹ ਪਹਿਲਾਂ ਵੀ ਚਲਾਉਂਦੇ ਰਹੇ ਹਾਂ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਹੋਰ ਵੀ ਇੰਟੈਂਸੀਫਾਈ ਕੀਤਾ ਜਾਏਗਾ ਤਾਂ ਕਿ ਕ੍ਰਿਮੀਨਲਸ ਤੇ ਇਫੈਕਟਿਵ ਤਰੀਕੇ ਨਾਲ ਨੱਥ ਪਾਈ ਜਾਵੇ।
ਕਿਉਂਕਿ ਆਮ ਆਮ ਹੀ ਲੋਕ ਸਰ ਗੱਡੀਆਂ 'ਚ ਵੈਪਨ ਕੈਰੀ ਕਰਕੇ ਚੱਲ ਰਹੇ ਆ। ਜੇ ਆਪਰੇਸ਼ਨ ਈਗਲ ਚੱਲਦਾ ਹੋਵੇ ਰੋਟੇਸ਼ਨ ਦੇ ਵਿੱਚ ਤੇ ਸ਼ਾਇਦ ਬਹੁਤ ਵੱਡੀ ਰਿਕਵਰੀ ਹੋਣ ਦੇ ਚਾਂਸ ਨੇ।
ਹਾਂ, ਬਿਲਕੁਲ, ਅਸੀਂ ਬਹੁਤ ਸਾਰੇ ਐਫਰਟਸ, ਇਨੀਸ਼ੀਏਟਿਵਸ ਓਵਰ ਕੋਰਟ ਕਰ ਰਹੇ ਹਾਂ ਕ੍ਰਿਮੀਨਲਸ, ਗੈਂਗਸਟਰਸ ਦੀਆਂ ਐਕਟੀਵਿਟੀਜ਼ ਨੂੰ ਰੇਨ ਇਨ ਕਰਨ ਵਾਸਤੇ। ਅ, ਅਸੀਂ ਆਪਣੇ ਹਾਈ ਟੈਕ ਨਾਕਾ ਆਪਰੇਸ਼ਨਲਾਈਜ਼ ਕੀਤੇ ਹੋਏ ਆ। ਅਸੀਂ ਅ, ਆਪਣੇ ਪਲੇਨ ਕਲੋਥ ਦੇ ਵਿੱਚ ਗੈਂਗਸਟਰਸ ਦੇ ਪਿੱਛੇ ਇਹਨਾਂ ਦੀਆਂ ਗਤੀਵਿਧੀਆਂ ਨੂੰ ਰੋਕਣ ਵਾਸਤੇ ਐਫਰਟਸ ਕਰ ਰਹੇ ਹਾਂ। Every effort is being made to contain them. ਥਾਣਿਆਂ ਦੇ ਵਿੱਚ ਤਾਇਨਾਤ ਕੀਤਾ ਜਾਵੇ ਔਰ ਕਟਿੰਗ ਐਜ ਲੈਵਲ ਤੇ ਮੈਕਸਿਮਮ ਫੋਰਸ ਅੰਗੇਜ ਕੀਤੀ ਜਾਵੇ ਤਾਂ ਕਿ ਕ੍ਰਿਮੀਨਲਸ ਨੂੰ ਗ੍ਰੈਪਲ ਕਰਨ ਦੇ ਵਿੱਚ ਉਹ ਹਾਂ, ਇਸ ਤੋਂ ਇਲਾਵਾ
ਟ੍ਰੇਨਿੰਗ ਵੀ
ਇਹ ਸੰਧੂ ਸਾਹਿਬ, ਕਾਈਂਡਲੀ ਸੀ ਦੀ ਰਿਲੀਜ਼, ਇਹਦੇ ਚ ਮੈਂਸ਼ਨ ਕੀਤੇ ਹੋਏ ਨੇ ਜਿਹੜੇ ਚਾਰ ਕੇਸਿਸ ਹੈ ਜੀ। ਇਹ ਮੋਸਟਲੀ ਇਹ ਕੋਈ ਮਤਲਬ ਜਿਵੇਂ ਹਰਟਿੰਗ ਇਨਸੀਡੈਂਟ, ਥੈਫਟ ਰਿਲੇਟਿੰਗ ਕੋਈ ਉਹ
ਜੀ
ਆਰਮਸ ਐਕਟ ਦੇ ਵੀ ਹੈ ਜੀ, ਆਰਮਸ
ਤੁਸੀਂ
ਆਰਮਸ ਐਕਟ ਦੇ ਵੀ ਹੈਗੇ।
ਐਕਟ ਦੇ ਵੀ, ਮਰਡਰ ਦੇ ਵੀ ਹੈ।
ਮਰਡਰ ਦਾ ਵੀ ਹੈਗਾ ਸਰ।
ਸਰ, ਇਹ ਜਿਹੜਾ ਐਫ ਆਈ ਆਰ ਇਹਨਾਂ ਤੇ ਕੀਤਾ ਗਿਆ, ਇਹ ਕਿਹੜੇ ਸੈਕਸ਼ਨਸ ਦੇ ਲਗਾਏ ਗਏ ਨੇ ਜੀ ਉਹਨਾਂ
ਦੋ ਐਫ I R ਹੈਗੀ।
ਸਾਰੇ ਦੇ ਦੋ, ਤਿੰਨ, ਚਾਰ ਹੈਗੇ ਮਰਡਰ ਦੀਆਂ ਵੀ
'ਚ?
ਇਹ ਇਹ ਜਿਹੜਾ ਇਹ ਸੈਕਸ਼ਨ
ਆਰਮਸ।
ਅੱਛਾ, ਡਿਫਰੈਂਟ ਜਿਹੜੇ ਉਹਦੇ ਸੀ।
ਤਿੰਨ ਸੌ ਦੋ, ਤਿੰਨ ਸੌ ਸੱਤ ਹੈ ਜੀ।
ਤਿੰਨ ਜ਼ੀਰੋ ਦੋ ਤਿੰਨ ਜ਼ੀਰੋ
ਇਹ ਕੇਸ ਕਿਹਦੇ ਚ ਸੈਕਸ਼ਨ?
ਇਹ ਪਿੱਛੇ ਇਹ 'ਚ ਲਿਖਿਆ ਹੋਏਗਾ, ਪ੍ਰੈਸ ਨੋਟ 'ਚ ਹੈਗਾ।
ਇੱਕ ਵਾਰੀ ਬਰੀਫ ਕਰ ਦੇਣਾ ਸਰ, ਕੀ ਕੀ ਹੈ।
ਹਾਂਜੀ ਹਾਂਜੀ
F I R the detail ਸਾਰੀ ਦੀ ਸਾਰੀ ਉਹ 'ਚ ਦਿੱਤੀ ਹੋਈ ਹੈ ਜੀ ਸੈਕਸ਼ਨ।
ਤਿੰਨ ਸੌ ਦੋ ਜੀ, ਤਿੰਨ ਸੌ ਸੱਤ ਹੈ, ਆਰਮਸ ਐਕਟ ਹੈ ਐਂਡ ਚੌਂਤੀ ਆਈ ਪੀ ਸੀ। ਇਹ ਸੈਕਸ਼ਨਸ ਐਡ। ਜਿਹੜੀ ਅਹ, ਜਿਹੜੀ ਰਾਜਨ ਇਨਸੀਡੈਂਟ ਹੈ, ਉਹਦੇ ਵਿੱਚ ਆ ਫੇਰ ਜਿਹੜੀ ਹੈਗੀ ਤਿੰਨ ਨੰਬਰ ਐਫ ਆਈ ਆਰ ਥਾਣੇ ਫਿਲੌਰ ਵਿੱਚ, ਇਹਨਾਂ ਨਾਮ sections under relevant section under ਦਰਜ ਹੈਗੀ।
ਨਹੀਂ, he was the only.
Live Tej channel ਦੇ ਲਈ ਕਮਲਜੀਤ ਕੌਰ ਦੀ ਵਿਸ਼ੇਸ਼ ਰਿਪੋਰਟ।